Punjab ਦੇ ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ ਢਿੱਖ ਦੀ ਪੰਚਾਇਤ ਨੇ ਭੋਗ ਸਮਾਗਮਾਂ ਦੌਰਾਨ ਜਲੇਬੀਆਂ ਅਤੇ ਪਕੌੜੇ ਪਰੋਸਣ ਤੇ ਪਾਬੰਦੀ ਲਗਾ ਦਿੱਤੀ ਹੈ। ਇਹ ਕਦਮ ਬੇਲੋੜੇ ਖਰਚਿਆਂ ਨੂੰ ਰੋਕਣ ਤੇ ਸੋਗ ਦੀ ਰਸਮਾਂ ਨੂੰ ਸਾਦਗੀ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਚੁੱਕਿਆ ਗਿਆ। ਰਾਮਫੁੱਲ ਫੁੱਲ ਦੇ ਅਧੀਨ ਆਉਂਦੇ ਪਿੰਡ ਘਿੱਖ ਦੇ ਪੰਚਾਇਤ ਦੇ ਅਨੁਸਾਰ ਇਹਨਾਂ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਇੱਕੀ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ। ਇਹ ਹੁਕਮ ਢਿੱਖ ਪਿੰਡ ਦੀ ਪੰਚਾਇਤ ਨੇ ਸਥਾਨਕ ਨਿਵਾਸੀਆਂ ਨਾਲ ਕਈ ਮੀਟਿੰਗਾਂ ਅਤੇ ਵਿਚਾਰ ਵਟਾਂਦਰੇ ਤੋਂ ਬਾਅਦ ਲਿਆ। ਪੰਚਾਇਤ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਸੋਗ ਦੀਆਂ ਰਸਮਾਂ ਵਿੱਚ ਦਿਖਾਵੇ ਅਤੇ ਫਜ਼ੂਲ ਖਰਚੀ ਪਰਿਵਾਰਾਂ ਤੇ ਵਿੱਤੀ ਬੋਝ ਵਧਾਉਂਦੀ ਹੈ। ਪਿੰਡ ਦੇ ਸਰਪੰਚ ਗੁਰਦੀਪ ਸਿੰਘ ਨੇ ਕਿਹਾ ਹੈ ਕਿ ਮ੍ਰਿਤੂ ਭੋਗ ਪਵਿੱਤਰ ਹੈ ਤੇ ਵਿਛੜੀ ਆਤਮਾ ਦੇ ਸਨਮਾਨ ਲਈ ਪ੍ਰਾਰਥਨਾ ਅਤੇ ਸਾਦਗੀ ਨਾਲ ਆਯੋਜਿਤ ਕੀਤੇ ਜਾਂਦੇ ਨੇ। ਜਲੇਬੀਆਂ ਅਤੇ ਪਕੌੜਿਆਂ ਵਰਗੀਆਂ ਮਹਿੰਗੀਆਂ ਚੀਜ਼ਾਂ ਪਰੋਸਣਾ ਇਹਨਾਂ ਰਸਮਾਂ ਦੇ ਮੂਲ ਸਿਧਾਂਤਾਂ ਦੇ ਵਿਰੁੱਧ ਹੈ, ਪਰਿਵਾਰਾਂ ਤੇ ਬੇਲੋੜਾ ਦਬਾਅ ਪਾਉਂਦਾ ਹੈ। ਪੰਚਾਇਤ ਦੇ ਲੋਕਾਂ ਨੂੰ ਸਿੱਖ ਪਰੰਪਰਾਵਾਂ ਅਨੁਸਾਰ ਦਾਲ, ਰੋਟੀ ਜਾਂ ਫਿਰ ਲੰਗਰ ਸ਼ੈਲੀ ਦਾ ਭੋਜਨ ਪਰੋਸਣ ਦੀ ਅਪੀਲ ਕੀਤੀ ਗਈ ਹੈ। ਹੁਕਮਾਂ ਅਨੁਸਾਰ ਇਕੱਠੀ ਕੀਤੀ ਗਈ ਜੁਰਮਾਨੇ ਰਕਮ ਪਿੰਡ ਦੀ ਬੁਨਿਆਦੀ ਢਾਂਚੇ ਦੀ ਮੁਰੰਮਤ ਅਤੇ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਵਰਗੇ ਭਾਈਚਾਰਕ ਭਲਾਈ ਪ੍ਰੋਜੈਕਟਾਂ ਲਈ ਵਰਤੀ ਜਾਵੇਗੀ। ਬਹੁਤ ਸਾਰੇ ਪਿੰਡ ਵਾਸੀਆਂ ਨੇ ਪੰਚਾਇਤ ਦੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ। ਇਸ ਤੋਂ ਇਲਾਵਾ ਪੰਚਾਇਤ ਨੇ ਲੋੜਵੰਦ ਵਿਦਿਆਰਥੀਆਂ ਨੂੰ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਲਈ ਕਿਤਾਬਾਂ, ਵਿੱਤੀ ਸਹਾਇਤਾ ਪ੍ਰਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਮੈਰਿਟ ਸੂਚੀ ਵਿੱਚ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਲਈ ਇੱਕੀ ਹਜ਼ਾਰ ਰੁਪਏ ਦੇ ਇਨਾਮ ਦਾ ਐਲਾਨ ਵੀ ਕੀਤਾ ਹੈ।
ਸਾਡਾ ਪਹਿਲਾ ਮਤਾ ਸੀਗਾ ਜੀ, ਮਹੰਤਾਂ ਦੀ ਵਧਾਈ ਗਿਆਰਾਂ ਸੌ ਦਿੱਤਾ ਜਾਵੇ ਅਤੇ ਇਹ ਲੜਕੀ ਦੀ ਵਧਾਈ ਦਿੱਤੀ ਜਾਵੇ। ਐਸਸੀ ਬੀਸੀ ਭਾਈਚਾਰੇ ਲਈ ਪੰਜ ਸੌ ਰੁਪਈਆ ਵਧਾਈ ਰੱਖੀ ਸੀ। ਦੂਜਾ ਸੀਗਾ ਜੀ, ਕੋਈ ਗੈਰ ਨਸ਼ਾ ਚਿੱਟਾ ਵੇਚਦਾ ਫੜਿਆ ਗਿਆ, ਉਸ ਉੱਪਰ ਕਾਨੂੰਨੀ ਕਾਰਵਾਈ ਹੋਵੇਗੀ ਤੇ ਸਰਪੰਚ, ਨੰਬਰਦਾਰ, ਮੈਂਬਰ ਕੋਈ ਵੀ ਮਗਰ ਨਹੀਂ ਜਾਊਗਾ। ਤੀਜੀ ਸਾਡੀ ਸੀਗੀ ਜੀ, ਆਪਣਾ ਕੋਈ ਵੀ ਕਬਾੜੀਆ, ਕੋਈ ਹੋਰ ਹੋਕਾ ਦੇਣ ਵਾਲਾ ਪਿੰਡ ਵਿੱਚ ਭੁਲਾ ਕੇ ਹੋਕਾ ਨਹੀਂ ਦੇਵੇਗਾ, ਹਾਕ ਮਾਰ ਕੇ ਹੋਕਾ ਦੇਵੇਗਾ। ਕੋਈ ਵੀ ਕਬਾੜੀਆ ਚੋਰੀ ਦਾ ਸਮਾਨ ਲੈਂਦਾ ਫੜਿਆ ਗਿਆ, ਜੋ ਪਿਛਲਾ ਸਮਾਨ ਚੋਰੀ ਹੋਇਆ ਤਾਂ ਉਸ ਉੱਪਰ ਹੀ ਪਾਇਆ ਜਾਵੇਗਾ। ਜੇ ਕੋਈ ਪੰਚਾਇਤੀ ਚੀਜ਼ ਚੋਰੀ ਕਰਦਾ ਜਾਂ ਕੋਈ ਸਰਕਾਰੀ ਸੰਸਥਾ ਨੂੰ ਨੁਕਸਾਨ ਕਰਦਾ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੋ ਆਪਣੇ ਮਰਗ ਦੇ ਭੋਗ ਤੇ ਕੋਈ ਵੀ ਜਲੇਬੀ ਪਕੌੜਾ ਨਹੀਂ ਬਣਾਇਆ ਜਾਵੇਗਾ। ਪੰਚਾਇਤ ਵੱਲੋਂ ਸਖਤ ਹਦਾਇਤ ਹੈ, ਤਾਂ ਉਸਦੀ ਉਲੰਘਣਾ ਕਰਨ ਵਾਲੇ ਨੂੰ ਇੱਕੀ ਹਜ਼ਾਰ ਰੁਪਈਆ ਜੁਰਮਾਨਾ ਭਰਨਾ ਪਊਗਾ। ਵਾਟਰ ਵਾਟਰ ਵਰਕਸ ਦੇ ਪਾਣੀ ਦੇ ਬਿੱਲ ਭਰਨ ਦਾ ਕਨੈਕਸ਼ਨ ਕੱਟਿਆ ਜਾਵੇਗਾ। ਕਨੈਕਸ਼ਨ ਟੂਟੀਆਂ ਉੱਪਰ ਗੇਟ ਵਾਲ ਲਾਉਣਾ ਜ਼ਰੂਰੀ ਹੈ ਜੀ। ਕੋਈ ਵੀ ਨ- ਦੁਕਾਨਦਾਰ ਦੁਕਾਨ ਤੇ ਸਟਿੰਗ ਨਹੀਂ ਵੇਚੇਗਾ। ਕਿਸੇ ਵੀ ਵਿਅਕਤੀ ਨੂੰ, ਸਟੂਡੈਂਟ ਨੂੰ, ਅਠਾਰਾਂ ਸਾਲ ਤੋਂ ਘੱਟ ਵਿਅਕਤੀ ਨੂੰ ਤੰਬਾਕੂ ਜਾਂ ਸਿਗਰਟ ਨਾ ਦਿੱਤਾ ਜਾਵੇ। ਪਿੰਡ ਦੀਆਂ ਗਲੀਆਂ ਤੇ ਫਿਰਨੀ ਦੇ ਕੋਈ ਵੀ ਮਿੱਟੀ, ਇੱਟਾਂ, ਬਰੇਤੀ, ਬਜਰੀ ਨਾ ਲਾਏ ਜਾਣ। ਇੱਕ ਦੋ ਦਿਨਾਂ ਵਿੱਚ ਜਗ੍ਹਾ ਖਾਲੀ ਕੀਤੀ ਜਾਵੇ ਜੀ। ਪਿੰਡ ਵਿੱਚ ਬਾਹਰਲੇ ਦੀ ਵੋਟ ਨਹੀਂ ਬਣਾਈ ਜਾਊਗੀ। ਜਿਹੜੇ ਅਸੀਂ ਇਹ ਮਤੇ ਪਾਏ ਸੀ, ਸਾਰੇ ਅਸੀਂ ਨਗਰ ਤੋਂ ਪ੍ਰਵਾਨਗੀ ਮੰਗਦੇ ਹਾਂ ਕਿ ਤੁਸੀਂ ਸਾਰੇ ਸਹਿਮਤ ਹੋ ਜੀ?
ਮੈਂ ਸਰਪੰਚ ਗੁਰਦੀਪ ਸਿੰਘ, ਪਿੰਡ ਡਿੱਖ। ਸਾਡੀ ਗ੍ਰਾਮ ਪੰਚਾਇਤ ਨੇ ਗ੍ਰਾਮ ਸਭਾ ਦੇ ਵਿੱਚ ਪਿੰਡ ਦੀ ਸਹਿਮਤੀ ਦੇ ਨਾਲ ਮਤੇ ਪਾਏ ਨੇ। ਸਾਡਾ ਪਹਿਲਾ ਮਤਾ ਗਾ, ਜੋ ਮਰਗਤ ਦਾ ਭੋਗ ਆ ਉਹ ਸਿੰਪਲ ਪਾਇਆ ਜਾਵੇ, ਕੋਈ ਫਜ਼ੂਲ ਖਰਚਾ ਨਾ ਕੀਤਾ ਜਾਵੇ, ਜੇ ਕੋਈ ਮਠਿਆਈਆਂ ਪਕੌੜੇ ਨਾ ਬਣਾਏ ਜਾਣ। ਜੇ ਕੋਈ ਸਾਡੇ ਮਤੇ ਦੀ ਇਹ ਉਲੰਘਣਾ ਕਰਦਾ ਹੈ ਤਾਂ ਉਹਨੂੰ ਇੱਕੀ ਹਜ਼ਾਰ ਰੁਪਈਆ ਜੁਰਮਾਨਾ ਪੰਚਾਇਤ ਕੋਲੇ ਭਰਨਾ ਪਊਗਾ।